ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਕਿਰਪਾ ਕਰਨ, ਸਭਨਾਂ ਨੂੰ kirtan ਦੀਆਂ ਦਾਤਾਂ ਬਖਸ਼ਿਸ਼ ਕਰਨ। ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹਾਂ, ਜੋ ਕਿ ਅੱਗੇ ਦੇ ਮਹੀਨੇ ਆ ਰਿਹਾ ਹੈ। ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਅੱਜ ਕਲਾਸੀਕਲ ਸ਼ਬਦ ਗੁਰੂ ਨਾਨਕ ਸਾਹਿਬ ਦਾ ਸਿੱਖਾਂਗੇ ਰਾਗ ਮਾਲਕੌਂਸ ਦੇ ਵਿੱਚ, ਅਤੇ ਸ਼ਬਦ ਹੋਏਗਾ ਜੀ ਤਿੰਨ ਬੇਦੀਨ ਕੀ ਕੁਲ ਬਿਖੈ, ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ, ਜੈ ਜੈ ਭਏ ਸਹਾਇ। ਇਹ ਆਪਾਂ ਤੀਨ ਤਾਲ ਦੇ ਵਿੱਚ ਸਿੱਖਾਂਗੇ ਜੀ। ਅਤੇ ਬੇਨਤੀ ਹੈ ਕਿ ਰਾਗ ਮਾਲਕੌਂਸ ਬਾਰੇ ਆਪਾਂ ਥੋੜ੍ਹਾ ਜਿਹਾ ਜਾਣ ਲਈਏ। ਰਾਗ ਮਾਲਕੌਂਸ ਦੇ ਵਿੱਚ ਇੱਕ ਤੇ ਗਾ ਲੱਗਦਾ ਕੋਮਲ ਅਤੇ ਧਾ ਨਹੀਂ ਲੱਗਦਾ, ਅਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਤਾਂ ਪਾ ਇਸ ਰਾਗ ਦੇ ਵਿੱਚ ਬਿਲਕੁਲ ਨਹੀਂ ਲੱਗਦਾ। ਸੁਰ ਲੱਗਦੇ ਨੇ ਸਾ ਗਾ ਮਾ ਧਾ ਨੀ ਸਾ ਨੀ ਧਾ ਮਾ ਗਾ ਮਾ ਗਾ ਸਾ। ਇਸੇ ਰਾਗ ਦੇ ਵਿੱਚ ਆਪਾਂ ਅੱਜ ਤੀਨ ਤਾਲ ਦੇ ਵਿੱਚ ਸ਼ਬਦ ਕਰਾਂਗੇ ਜੀ। ਆਓ ਸਾਰੇ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਆਪ ਜੀ ਨੂੰ ਸ਼ਬਦ ਗਾ ਕੇ ਸੁਣਾ ਦਿੰਦਾ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਿੱਖਾਂਗੇ ਜੀ। ਤਿੰਨ ਬੇਦੀਨ ਕੀ ਕੁਲ ਬਿਖੈ, ਤਿੰਨ ਬੇਦੀਨ ਕੀ ਕੁਲ ਬਿਖੈ, ਪ੍ਰਗਟੇ ਨਾਨਕ ਰਾਏ। ਪ੍ਰਗਟੇ ਨਾਨਕ ਰਾਏ, ਤਿੰਨ ਬੇਦੀਨ ਕੀ ਕੁਲ ਬਿਖੈ, ਤਿੰਨ ਬੇਦੀਨ ਕੀ ਕੁਲ ਬਿਖੈ। ਸਭ ਸਿੱਖਨ ਕੋ ਸੁਖ ਦਏ, ਸਭ ਸਿੱਖਨ ਕੋ ਸੁਖ ਦਏ, ਜੈ ਜੈ ਭਏ ਸਹਾਇ।
ਜਹ ਜਹ ਭਏ ਸਹਾਇ, ਤਿਨ ਬੇਦੀਅਨ ਕੀ ਕੁਲ ਬਿਖੈ, ਤਿਨ ਬੇਦੀਅਨ ਕੀ ਕੁਲ ਬਿਖੈ, ਪ੍ਰਗਟੇ ਨਾਨਕ ਰਾਏ। ਪ੍ਰਗਟੇ ਨਾਨਕ ਰਾਏ, ਤਿਨ ਬੇਦੀਅਨ ਕੀ ਕੁਲ ਬਿਖੈ, ਤਿਨ ਬੇਦੀਅਨ ਕੀ, ਤਿਨ ਬੇਦੀਅਨ ਕੀ, ਤਿਨ ਬੇਦੀਅਨ ਕੀ ਕੁਲ ਬਿਖੈ। ਸੋ ਆਪਾਂ ਇਹ ਸਿੱਖਦੇ ਹਾਂ ਜੀ। ਹੁਣ ਆਪਾਂ ਨੋਟੇਸ਼ਨ ਨਾਲ ਮੈਂ ਸਰਗਮ ਵੀ ਬੋਲਾਂਗਾ ਅਤੇ ਨੋਟੇਸ਼ਨ ਵੀ ਬੋਲਾਂਗਾ। ਦੇਖੋ ਧਿਆਨ ਨਾਲ। ਗਾ ਮਾ ਗਾ ਸਾ ਨੀ ਸਾ ਧਾ ਨੀ ਸਾ, ਮਾ ਮਾ ਗਾ ਮਾ ਗਾ ਸਾ ਸਾ। ਤਿਨ ਬੇਦੀਅਨ ਕੀ ਕੁਲ ਬਿਖੈ, ਗਾ ਮਾ ਗਾ ਸਾ ਨੀ ਸਾ ਧਾ ਨੀ ਸਾ ਸਾ, ਮਾ ਮਾ ਗਾ ਮਾ ਗਾ ਗਾ ਸਾ ਸਾ। ਅੱਗੇ ਪ੍ਰਗਟੇ ਨਾਨਕ ਰਾਏ। ਪ੍ਰਗਟੇ ਨਾਨਕ ਰਾਏ, ਗਾ ਗਾ ਮਾ ਧਾ ਧਾ ਨੀ ਧਾ ਸਾ ਸਾ ਧਾ ਨੀ ਧਾ ਧਾ ਮਾ ਮਾ। ਪ੍ਰਗਟੇ ਨਾਨਕ ਰਾਏ, ਤਿਨ ਬੇਦੀਅਨ ਕੀ ਕੁਲ ਬਿਖੈ, ਤਿਨ ਬੇਦੀਅਨ ਕੀ ਕੁਲ ਬਿਖੈ। ਅੱਗੇ ਅੰਤਰਾ ਆਪਾਂ ਗਾਵਾਂਗੇ ਜੀ। ਅੰਤਰਾ ਹੈ, ਗਾ ਤੋਂ ਸ਼ੁਰੂ ਹੋਏਗਾ। ਸਭ ਸਿੱਖਨ ਕੋ ਸੁਖ ਦਏ, ਗਾ ਗਾ ਮਾ ਧਾ ਧਾ ਨੀ ਧਾ ਸਾ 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 ਰੇ ਨੀ ਸਾ ਸਾ ਸਾ। ਸਭ ਸਿੱਖਨ ਕੋ ਸੁਖ ਦਏ, ਜਹ ਜਹ ਭਏ ਸਹਾਇ।
ਗਾ ਗਾ ਮਾ ਧਾ ਧਾ ਨੀ ਦਾ ਸਾ ਸਾ ਗਾ ਨੀ ਸਾ ਨੀ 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 ਧਾ ਧਾ ਨੀ ਧਾ ਨੀ ਸਾ ਨੀ ਧਾ ਗਾ ਮਾ ਮਾ ਮਾ। ਤਿੰਨ ਬੇਦੀਅਨ ਕੀ ਕੁਲ ਬਿਖੈ। ਇਸ ਤਰੀਕੇ ਨਾਲ ਆਪ ਜੀ ਨੇ ਇਹ ਸ਼ਬਦ ਦਾ ਗਾਇਨ ਕਰ ਲੈਣਾ ਹੈ ਜੀ। ਭੈਣਾਂ ਨੂੰ ਬੇਨਤੀ ਹੈ, ਆਪ ਜੀ ਆਪਣੇ ਸਕੇਲ ਤੋਂ ਇਹ ਸ਼ਬਦ ਸਿੱਖਣਾ ਚਾਹੁੰਦੇ ਹੋ, ਮੈਨੂੰ ਕਮੈਂਟ ਕਰਨਾ ਅਤੇ ਆਪ ਜੀ ਦੇ ਲਈ ਵੱਖਰੀ ਤੌਰ ਦੇ ਉੱਤੇ ਮੈਂ ਵੀਡੀਓ ਇਹਦੀ ਬਣਾ ਕੇ ਭੇਜ ਦਵਾਂਗਾ। ਬੇਨਤੀ ਹੈ ਕਿ ਆਪ ਜੀ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ। ਆਪ ਸਭ ਦਾ ਧੰਨਵਾਦ ਜੀ। ਆਪ ਜੀ ਬਹੁਤ ਪਿਆਰ ਸਤਿਕਾਰ ਦਿੰਦੇ ਹੋ। ਆਪ ਸਭ ਦਾ ਪਿਆਰ ਸਤਿਕਾਰ ਸਿਰ ਮੱਥੇ। ਆਪ ਜੀ ਨੇ ਕਿਰਪਾ ਕਰਕੇ ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹਿਣਾ, ਅਸੀਸਾਂ ਬਖਸ਼ਿਸ਼ ਕਰਨੀ, ਇਸੇ ਤਰ੍ਹਾਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।